ਹਾਂਜੀ, ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ PSTET ਦੋ ਹਜ਼ਾਰ ਤੇਈ ਵਾਲਾ ਪੇਪਰ ਹੋਇਆ ਸੀ, ਉਸ ਦੇ ਵਿੱਚ ਬਹੁਤੇ ਜੋ ਸਬਜੈਕਟ ਸੀ ਉਹਨਾਂ ਦੇ ਜੋ ਐਮਸੀਕਿਊ ਪੇਪਰ ਦੇ ਵਿੱਚ ਆਏ ਸੀਗੇ, ਤਾਂ ਉਹ ਕਾਫੀ ਡਿਫਿਕਲਟ ਲੈਵਲ ਦੇ ਆਏ ਸੀਗੇ ਅਤੇ ਬਹੁਤ ਸਾਰੇ ਸਟੂਡੈਂਟ ਇਦਾਂ ਦੇ ਨੇ ਜਿਨ੍ਹਾਂ ਨੂੰ ਹਾਲੇ ਤੱਕ ਵੀ ਨਹੀਂ ਪਤਾ ਲੱਗਿਆ ਕਿ ਉਹ ਵਾਲੇ ਐਮਸੀਕਿਊ ਕਿਹੜੀ ਬੁੱਕਸ ਤੋਂ ਲਏ ਗਏ ਸੀਗੇ, ਠੀਕ ਹੈ, ਉਹਨਾਂ ਦਾ ਸੋਰਸ ਕੀ ਸੀਗਾ। ਸੋ ਇਹ ਗੱਲਾਂ ਬਾਰੇ ਆਪਾਂ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਇਸ ਚੈਨਲ scientia by aman ਦੇ ਉੱਪਰ ਬਹੁਤ ਸਾਰਾ PSTET ਨਾਲ ਰਿਲੇਟਡ ਜੋ ਕੋਰਸ ਹੈਗਾ, ਉਹ ਬਿਲਕੁਲ ਫ੍ਰੀ ਆਫ ਕਾਸਟ ਤੁਹਾਨੂੰ ਪ੍ਰੋਵਾਈਡ ਕੀਤਾ ਜਾ ਰਿਹਾ ਹੈਗਾ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਚੁਤਾਲੀ ਵੀਡੀਓ C D P ਦੀਆਂ ਹੋ ਚੁੱਕੀਆਂ ਨੇ। C D P ਅਠੱਤੀ ਵੀਡੀਓਜ਼ ਦੇ ਵਿੱਚ ਕੰਪਲੀਟ ਹੈ, ਛੇ ਵੀਡੀਓਜ਼ ਫਰਦਰ ਜੋ ਇਕੱਲੇ ਐਮਸੀਕਿਊ ਹੈ ਉਹਨਾਂ ਦੀਆਂ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਮੈਥਮੈਟਿਕਸ ਦਾ ਪੋਰਸ਼ਨ ਜੀ ਦੇਖ ਸਕਦੇ ਹੋ, E V S ਦਾ ਪੋਰਸ਼ਨ ਦੇਖ ਸਕਦੇ ਹੋ ਐਂਡ ਜੋ ਇੰਗਲਿਸ਼ ਪੈਡਾਗੋਜੀ ਹੈ ਵੀ ਬਿਲਕੁਲ ਕੰਪਲੀਟ ਕਰ ਕੀਤੀ ਜਾ ਚੁੱਕੀ ਹੈ ਇਸ ਚੈਨਲ ਦੇ ਉੱਪਰ। ਦੋ ਹਜ਼ਾਰ ਤੇਈ ਦੇ ਪੇਪਰ ਵਿੱਚ ਆਏ ਐਮਸੀਕਿਊ ਦਾ ਸੋਰਸ ਜਾਣਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਗੂਗਲ ਦੇ ਉੱਪਰ N C E R T exemplar fill ਕਰੋਗੇ, ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦੱਸ ਚੁੱਕਾ ਕਿ ਜੋ N C E R T ਦੀਆਂ ਬੁੱਕਸ ਨੇ ਉਹ ਸਭ ਤੋਂ ਜ਼ਿਆਦਾ ਬੈਸਟ ਨੇ ਜੀ PSTET ਦੀ ਪ੍ਰੈਪਰੇਸ਼ਨ ਦੇ ਲਈ। ਪਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸਿਆ ਹੋਇਆ ਕਿ N C E R T ਦਾ ਐਗਜ਼ੈਂਪਲਰ ਵੀ ਆਉਂਦਾਗਾ। ਸੋ ਬਹੁਤ ਵਾਰ ਮੈਂ ਇਹਦੀ ਗੱਲ ਵੀ ਕਰ ਚੁੱਕਾ ਆਪਣੀ ਵੀਡੀਓਜ਼ ਦੇ ਵਿੱਚ। ਸੋ ਗੂਗਲ ਤੇ ਤੁਸੀਂ ਸਿੰਪਲੀ N C E R T ਜੋ ਐਗਜ਼ੈਂਪਲਰ ਹੈ ਉਹਨੂੰ ਟਾਈਪ ਕਰਨਾ ਐਂਡ ਜੋ ਬਿਲਕੁਲ ਟੌਪ ਦੇ ਉੱਪਰ ਤੁਹਾਨੂੰ ਇੱਕ ਲਿੰਕ ਆ ਰਿਹਾ ਹੋਣਾ ਜੀ N C E R T exemplar ਦਾ, ਉਸ ਨੂੰ ਤੁਸੀਂ ਕਲਿੱਕ ਕਰੋਗੇ। ਤੁਹਾਡੇ ਸਾਹਮਣੇ ਹੀ ਮੈਂ ਇਹਨੂੰ ਕਲਿੱਕ ਕਰਕੇ ਦਿਖਾ ਰਿਹਾ, ਥੋੜਾ ਜਿਹਾ ਟਾਈਮ ਲਊਗਾ ਐਂਡ ਜੋ ਵੀ ਇਹਦੀ ਮੇਨ ਸਾਈਟ ਹੈ ਉਹ ਓਪਨ ਹੋ ਜਾਏਗੀ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਈਟ ਦੇ ਉੱਪਰ ਇਹ ਹੁਣ ਓਪਨ ਹੋ ਚੁੱਕਾ ਹੈਗਾ ਬਿਲਕੁਲ। ਤਾਂ ਫਰਦਰ ਅਗਰ ਮੈਂ ਤੁਹਾਨੂੰ ਦੱਸਾਂ ਤਾਂ ਇਹ ਕਲਾਸਿਸ ਛੇ ਤੋਂ ਲੈ ਕੇ ਜੀ ਕਲਾਸਿਸ ਬਾਰਾਂ ਤੱਕ, ਲਾਸਟ ਤੇ ਬਾਰਾਂ ਕਲਾਸਿਸ ਤੱਕ ਇਹ ਹੈਗਾਗਾ। ਤਾਂ ਇਹਦੇ ਵਿੱਚੋਂ ਕੀ ਹੈ ਜੀ, ਇਹਦੇ ਵਿੱਚ ਐਮਸੀਕਿਊ ਆਪਾਂ ਨੂੰ ਦਿੱਤੇ ਹੁੰਦੇ ਨੇ ਐਗਜ਼ੈਂਪਲਰ ਦੇ ਵਿੱਚ ਐਂਡ ਦੋ ਹਜ਼ਾਰ ਤੇਈ ਦੇ ਪੇਪਰ ਦੇ ਵਿੱਚ ਕੁਝ ਇਦਾਂ ਹੀ ਹੋਇਆਗਾ, ਸਪੈਸ਼ਲੀ ਪੇਪਰ ਵਨ ਦੇ ਲਈ। ਅਗਰ ਮੈਂ E V S ਦੀ ਗੱਲ ਕਰਾਂ ਜਾਂ ਫਿਰ ਮੈਥਮੈਟਿਕਸ ਦੀ ਗੱਲ ਕਰਾਂ ਤਾਂ ਮੈਂ ਤੁਹਾਨੂੰ ਇੱਕ ਡੈਮੋ ਦੇ ਤੌਰ ਤੇ ਇੱਥੇ ਦਿਖਾ ਵੀ ਦਿੰਨਾਗਾ। ਸੋ ਜਿਵੇਂ ਆਪਾਂ ਨੀਚੇ ਆਵਾਂਗੇ, ਮੈਂ ਅੱਠਵੀਂ ਕਲਾਸ ਲੈ ਲੈਣਾ ਜੀ, ਠੀਕ ਹੈ। ਮੈਂ E V S ਦੇ ਪੇਪਰ ਦੀ ਤੁਹਾਨੂੰ ਇੱਕ ਡੈਮੋ ਦੇ ਤੌਰ ਤੇ ਦੱਸ ਦਿੰਨਾ ਕਿ ਇੱਥੋਂ ਕੁਐਸਚਨ ਆਏ ਹੋਏ ਨੇ, ਲਾਈਵ ਪ੍ਰੂਫ ਦੇ ਕੇ ਦਿਖਾਊਂਗਾ। ਸੋ ਇਹਨਾਂ ਨੂੰ ਕਰਨਾ ਵੀ ਬੜਾ ਇੰਪੋਰਟੈਂਟ ਹੈ। ਕਈ ਵਾਰ ਅਸੀਂ ਇਹਨਾਂ ਨੂੰ ਛੱਡ ਦਿੰਨੇ ਆ ਬਿਲਕੁਲ, ਇਹਨਾਂ ਤੇ ਜ਼ਿਆਦਾ ਅਸੀਂ ਟੈਨਸ਼ਨ ਨਹੀਂ ਲੈਂਦੇ ਵਾਲੇ ਪੋਰਸ਼ਨ ਦੀ, ਤਾਂ ਫਿਰ ਉੱਥੇ ਡਿਫਿਕਲਟ ਆ ਜਾਂਦਾ। ਕਲਾਸ ਅੱਠ ਲੈ ਲਓ ਜਾਂ ਕਲਾਸ ਫਿਰ ਸੱਤਵੀਂ ਆਪਾਂ ਲੈ ਲੈਂਦੇ ਆ ਪਹਿਲਾਂ। ਸੋ ਇਹਦੇ ਵਿੱਚ ਇੱਕ ਖਾਸ ਗੱਲ ਇਹ ਹੈ ਕਿ ਮੈਥਮੈਟਿਕਸ ਐਂਡ ਸਾਇੰਸ ਦੋ ਹੀ ਚੀਜ਼ਾਂ ਦੇ ਐਗਜ਼ਾਮਪਲਰ ਆਉਂਦੇ ਨੇ, ਅਗਰ ਤੁਸੀਂ ਆਨਲਾਈਨ ਵੀ ਚੈੱਕ ਕਰੋ। ਚਲੋ ਸਾਇੰਸ ਦਾ ਮੈਂ ਇੱਕ ਚੈਪਟਰ ਖੋਲ ਲੈਣਾ ਜੀ, ਯੂਨਿਟ ਚਾਰ ਚੈਪਟਰ ਚਾਰ ਹੀਟ। ਆਪਾਂ ਹੀਟ ਵਾਲਾ ਚੈਪਟਰ ਓਪਨ ਕਰ ਲੈਂਦੇ ਹਾਂ ਇੱਥੇ। ਸੋ ਕੁਝ ਸਮੇਂ ਦੀ ਪ੍ਰੋਸੈਸਿੰਗ ਤੋਂ ਬਾਅਦ ਦੇਖੋ ਇਹ ਚੈਪਟਰ ਜਿਹੜਾ ਇਹ ਓਪਨ ਹੋ ਚੁੱਕਾ ਐਂਡ ਸਟਾਰਟਿੰਗ ਤੇ ਹੀ ਤੁਹਾਨੂੰ ਐਮਸੀਕਿਊ ਇੱਥੇ ਦੇਖਣ ਨੂੰ ਮਿਲਣਗੇ। ਜਿਸ ਤਰੀਕੇ ਨਾਲ ਐਮਸੀਕਿਊ ਨੰਬਰ ਜੋ ਇਹਦਾ ਐਮਸੀਕਿਊ ਹੈ ਜੀ ਸੈਕੰਡ ਅਤੇ ਥਰਡ, ਉਹਨੂੰ ਧਿਆਨ ਨਾਲ ਦੇਖੋ, ਸੈਕੰਡ ਐਂਡ ਥਰਡ। ਦੇਖੋ ਇੰਗਲਿਸ਼ ਮੀਡੀਅਮ ਦੇ ਵਿੱਚ ਹੀ ਹੈ ਇਹ ਜਾਂ ਨਾਲ ਹਿੰਦੀ ਮੀਡੀਅਮ ਦੇ ਵਿੱਚ ਹੁੰਦਾ, ਬਟ ਪੰਜਾਬੀ ਦੇ ਵਿੱਚ ਨਹੀਂ ਮਿਲੂਗਾ ਤੁਹਾਨੂੰ।
ਸੋ ਸੈਕੰਡ ਕੁਐਸਚਨ ਦੇਖੋ, ਆ ਬੈਗਰ ਰੈਪਡ, ਹਨਾ, ਮਤਲਬ ਕਿਸੇ ਭਿਖਾਰੀ ਦੀ ਗੱਲ ਕੀਤੀ ਜਾ ਰਹੀ ਹੈ ਇਸ ਕੁਐਸਚਨ ਦੇ ਵਿੱਚ। ਸੇਮ ਦਾ ਸੇਮ ਕੁਐਸਚਨ, ਡਿਟੋ ਕੁਐਸਚਨ ਮੈਂ ਤੁਹਾਨੂੰ ਦੋ ਹਜ਼ਾਰ ਤੇਈ ਦੇ ਪੇਪਰ ਇੱਕ ਦੇ ਵਿੱਚ ਦਿਖਾਊਂਗਾ। ਸਿਮਿਲਰਲੀ ਕੁਐਸਚਨ ਨੰਬਰ ਤਿੰਨ ਦੇਖੋ ਜੀ, ਇਹਦੇ ਵਿੱਚ ਪਹੇਲੀ ਐਂਡ ਬੂਜੋ, ਠੀਕ ਹੈ, ਮਤਲਬ ਇੱਥੇ ਦੋ ਨਾਮ ਲਏ ਨੇ, ਉਹ ਪੇਪਰ ਦੇ ਵਿੱਚ ਇੱਥੇ ਦੋ ਨਾਮ ਚੇਂਜ ਕਰਤੇ। ਬਾਕੀ ਜੋ ਸਾਰੇ ਦਾ ਸਾਰਾ ਕੁਐਸਚਨ ਹੈ, ਅਠਾਨਵੇਂ ਪੁਆਇੰਟ ਛੇ ਡਿਗਰੀ ਫਾਰਨਹੀਟ, ਸੈਂਤੀ ਡਿਗਰੀ ਫਾਰਨਹੀਟ, ਇਹ ਸੇਮ ਆਊਗਾ। ਕਾਈਂਡਲੀ ਇਹ ਦੋਨੇ ਕੁਐਸਚਨ ਤੁਸੀਂ ਧਿਆਨ ਦੇ ਵਿੱਚ ਲੈ ਜਾਓ, ਕਿਉਂਕਿ ਇਸ ਤੋਂ ਬਾਅਦ ਮੈਂ ਉਹ ਪੀਡੀਐਫ ਓਪਨ ਕਰਾਂਗਾ ਜੋ ਕਿ ਆਪਾਂ ਨੂੰ ਦੋ ਹਜ਼ਾਰ ਤੇਈ ਦੇ ਪੇਪਰ ਵਾਲੀ ਹੈ। ਤਾਂ ਉਹਦੇ ਵਿੱਚ ਆਪਾਂ ਈਵੀਐਸ ਦਾ ਜਦੋਂ ਪੋਰਸ਼ਨ ਖੋਲਾਂਗੇ, ਜਦੋਂ ਉਹਦੇ ਤੀਹ ਕੁਐਸਚਨ ਖੋਲਾਂਗੇ, ਤਾਂ ਇਹ ਸੇਮ ਟੂ ਸੇਮ ਜਿਹੜੇ ਕੁਐਸਚਨ ਹੈਗੇ ਨੇ ਤੁਹਾਨੂੰ ਉੱਥੇ ਵੀ ਦੇਖਣ ਨੂੰ ਮਿਲਣਗੇ। ਹਾਂਜੀ, ਹੁਣ ਇੱਥੇ ਦੇਖੋ, ਇਹ ਆਪਣਾ ਕੁਐਸਚਨ ਪੇਪਰ ਹੈ ਜਿਸ ਤੇ ਮੈਂ ਉਹੀ ਦੋ ਕੁਐਸਚਨ ਲਏ ਨੇ। ਦੋ ਹਜ਼ਾਰ ਤੇਈ ਦਾ ਆਪਣਾ ਪੇਪਰ ਇੱਕ ਈਵੀਐਸ ਦਾ ਇਹ ਵਾਲਾ ਕੁਐਸਚਨ ਹੈਗਾਗਾ, ਦੋ ਹਜ਼ਾਰ ਤੇਈ ਪੇਪਰ ਇੱਕ ਈਵੀਐਸ। ਸੋ ਇਹਦੇ ਵਿੱਚ ਦੇਖੋ, ਸੇਮ ਟੂ ਸੇਮ ਕੁਐਸਚਨ ਲਿਆ ਹੋਇਆ ਜੀ, ਅ ਬੈਗਰ ਰੈਪਡ, ਹਨਾ, ਸੇਮ ਕੁਐਸਚਨ ਹੈ ਬਿਲਕੁਲ। ਸਿਮਿਲਰਲੀ ਕੁਐਸਚਨ ਨੰਬਰ ਸਤਾਰਾਂ ਦੇਖੋ, ਰਾਘਵ ਐਂਡ ਬ੍ਰਿੰਦਾ ਵਾਲਾ ਲਿਖਿਆ ਹੋਇਆ। ਦੇਖੋ, ਉੱਥੇ ਪਹੇਲੀ ਐਂਡ ਬੂਝੋ ਸੀ, ਬਸ ਨਾਮ ਚੇਂਜ ਕੀਤੇ ਨੇ, ਬਾਕੀ ਸਾਰੀ ਦੀ ਸਾਰੀ ਸਟੋਰੀ ਬਿਲਕੁਲ ਸੇਮ ਹੈ ਜੀ, ਅਠਾਨਵੇਂ ਪੁਆਇੰਟ ਛੇ ਡਿਗਰੀ ਫਾਰਨਹੀਟ, ਸੈਂਤੀ ਡਿਗਰੀ ਸੈਲਸੀਅਸ। ਸੋ ਦੇਖੋ, ਬਹੁਤਿਆਂ ਨੂੰ ਪੇਪਰ ਬੜਾ ਔਖਾ ਲੱਗਿਆ ਸੀਗਾ, ਕੁਝ ਨੂੰ ਮੈਂ ਪਹਿਲਾਂ ਵੀ ਦੱਸਤਾ ਸੀਗਾ, ਕੁਝ ਨੂੰ ਪਰਸਨਲੀ ਵੀ ਦੱਸਿਆ, ਬਟ ਮੈਂ ਇਹ ਚਾਹੁੰਦਾ ਸੀ ਕਿ ਤੁਹਾਡੇ ਸਾਰਿਆਂ ਤੱਕ ਜੇ ਇਨਫੋਰਮੇਸ਼ਨ ਜਿਹੜੀ ਹੈਗੀ ਆ ਪਹੁੰਚੇ ਫ੍ਰੀ ਐਜੂਕੇਸ਼ਨ ਦੇ ਨਾਲ ਨਾਲ। ਇਹ ਵਾਲੀ ਜਾਣਕਾਰੀ ਵੀ ਤੁਹਾਡੇ ਲਈ ਬੜੀ ਇੰਪੋਰਟੈਂਟ ਹੈ, ਕਿਉਂਕਿ ਜਦੋਂ ਪੇਪਰ ਦੋ ਹਜ਼ਾਰ ਤੇਈ ਦਾ ਹੋਇਆ ਤਾਂ ਸਾਰੇ ਕਿਤੇ ਇਹੀ ਗੱਲਾਂ ਸੀ ਕਿ ਪਤਾ ਨਹੀਂ ਕੁਐਸਚਨ ਕਿੱਥੋਂ ਆਏ। ਤਾਂ ਉਹ ਜੀ ਪਤਾ ਨਹੀਂ ਜਿਹੜਾ ਕੁਐਸਚਨ ਕਿੱਥੋਂ ਆਏ ਨਾ, ਤਾਂ ਉਹ ਐਨਸੀਆਰਟੀ ਤੋਂ ਵੀ ਅੱਗੇ ਚਲੇ ਗਏ। ਉਹਨਾਂ ਨੇ ਐਨਸੀਆਰਟੀ ਐਗਜ਼ੈਂਪਲਰ ਦੀ ਹੈਲਪ ਲਈ ਹੈ। ਇਹ ਸਿਰਫ ਦੋ ਕੁਐਸਚਨ ਨਹੀਂ, ਪੂਰੇ ਦੇ ਪੂਰਾ ਅਗਰ ਤੁਸੀਂ ਪੇਪਰ ਦੇਖੋ ਤਾਂ ਈਵੀਐਸ ਦਾ, ਮੈਥਮੈਟਿਕਸ ਦਾ ਜਾਂ ਹੋਰ ਕੁਝ ਸਬਜੈਕਟ ਨੇ, ਕਿਉਂਕਿ ਸਾਇੰਸ ਐਂਡ ਮੈਥ the he main ਹੈ ਐਨਸੀਆਰਟੀ ਐਗਜ਼ੈਂਪਲਰ, ਠੀਕ ਹੈ, ਜਿਹਦਾ ਮੇਨ ਪੋਰਸ਼ਨ ਆਉਂਦਾ ਜੀ ਐਗਜ਼ੈਂਪਲਰ ਦੇ ਉੱਪਰ, ਤਾਂ ਬਹੁਤ ਸਾਰੇ ਕੁਐਸਚਨ ਇੱਥੋਂ ਲਏ ਗਏ ਸੀ ਜੀ। ਇਹ ਫਸਟ ਟਾਈਮ ਹੋਇਆਗਾ, ਤਾਂ ਹੀ ਸ਼ਾਇਦ ਸਾਨੂੰ ਲੱਗਿਆ ਹੋਵੇਗਾ ਕਿ ਜੋ ਪੇਪਰ ਹੈ ਜੀ ਉਹ ਕਾਫੀ ਜੋ ਪੁਰਾਣੇ ਪੇਪਰ ਹੋ ਰਹੇ ਨੇ ਉਹਨਾਂ ਤੋਂ ਕਾਫੀ ਅਲੱਗ ਆਇਆ। ਸੋ ਅਲੱਗ ਕੁਝ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਹੁਣ ਮੈਂ ਦੁਬਾਰਾ ਵੀ ਕਹਿ ਰਿਹਾ ਕਿ ਐਨਸੀਆਰਟੀ ਬੁੱਕ ਨੂੰ ਰੈਫਰ ਕਰੋ, ਉਹਦੇ ਨਾਲ ਨਾਲ ਐਨਸੀਆਰਟੀ ਐਗਜ਼ੈਂਪਲਰ ਦੇ ਸਿਰਫ ਔਰ ਸਿਰਫ ਇਕੱਲੇ ਐਮਸੀਕਿਊ, ਠੀਕ ਹੈ, ਸਪੈਸ਼ਲੀ ਸਾਇੰਸ ਮੈਥ ਦੀ ਜੋ ਤਿਆਰੀ ਕਰ ਰਹੇ ਨੇ ਉਹ ਜ਼ਰੂਰ ਨਾਲ ਜ਼ਰੂਰ ਲਗਾ ਕੇ ਜਾਓ ਜੀ, ਬਹੁਤ ਜ਼ਿਆਦਾ ਹੈਲਪ ਮਿਲੇਗੀ, ਕਿਉਂਕਿ ਨਵਾਂ ਪੇਪਰ ਜਦੋਂ ਬਣੂਗਾ ਤਾਂ ਪੁਰਾਣੇ ਨੂੰ ਵੀ ਧਿਆਨ ਦੇ ਵਿੱਚ ਰੱਖਣਗੇ, ਹਨਾ। ਤਾਂ ਮਤਲਬ ਬਹੁਤ ਜ਼ਿਆਦਾ ਚਾਂਸ ਹੈ ਕਿ ਫਿਰ ਤੋਂ ਐਗਜ਼ੈਂਪਲਰ ਤੋਂ ਕੁਐਸਚਨ ਪਾਏ ਜਾ ਸਕਦੇ ਨੇ। ਐਂਡ ਜੋ ਐਗਜ਼ੈਂਪਲਰ ਦੇ ਕੁਐਸਚਨ ਹੁੰਦੇ ਨੇ, ਇਹ ਕੰਪੀਟੀਟਿਵ ਲੈਵਲ ਦੇ ਹੁੰਦੇ ਨੇ, ਇਹ ਕੋਈ ਸਿੰਪਲ ਕੁਐਸਚਨ ਨਹੀਂ ਹੁੰਦੇ, ਤਾਂ ਕਰਕੇ ਪੇਪਰ ਦੇ ਵਿੱਚ ਆਉਣ ਦੇ ਚਾਂਸਸ ਇਹਨਾਂ ਦੇ ਬਹੁਤ ਜ਼ਿਆਦਾ ਹੋ ਜਾਂਦੇ ਨੇ। ਹਾਂਜੀ, ਇਸ ਤੋਂ ਇਲਾਵਾ ਅਗਰ ਕੋਈ ਮੇਰਾ ਸਾਥੀ ਪਹਿਲੀ ਵਾਰ ਸਿਰਫ ਇਹੀ ਵੀਡੀਓ ਦੇਖ ਰਿਹਾ, ਉਹਨੇ ਜੋ ਚੈਨਲ ਹੈ scientia by aman ਵਿਜ਼ਿਟ ਨਹੀਂ ਕੀਤਾ, ਜਿੱਥੇ ਤੁਹਾਨੂੰ ਬਿਲਕੁਲ free of cost education provide ਕੀਤੀ ਜਾ ਰਹੀ ਹੈ, ਉਹ ਵੀ ਕੁਆਲਿਟੀ ਐਜੂਕੇਸ਼ਨ, ਤਾਂ ਜਰੂਰ ਇਸ ਚੈਨਲ ਤੇ ਜਾਓ। ਐਂਡ ਜੋ C D P ਹੈ ਜੀ, ਜਿਸ ਦੇ ਵਿੱਚ ਸਬਜੈਕਟ ਪੈਡਾਗੋਜੀ ਵੀ ਕਵਰ ਕੀਤੀ ਗਈ ਹੈ, ਇਸ ਤੋਂ ਇਲਾਵਾ ਬਹੁਤ ਸਾਰਾ ਪਲੇਲਿਸਟ ਚੈਨਲ ਦੀ ਜਾ ਕੇ, ਉਹਦੀ ਪਲੇਲਿਸਟ ਤੇ ਜਾ ਕੇ ਤਾਂ ਤੁਹਾਨੂੰ ਅਲੱਗ-ਅਲੱਗ ਜੋ ਵੀਡੀਓਜ਼ ਹੈ ਦੇਖਣ ਨੂੰ ਮਿਲ ਜਾਣਗੀਆਂ। ਤਾਂ ਜਰੂਰ ਮੈਂ ਤੁਹਾਨੂੰ ਕਹੂੰਗਾ, ਅਗਰ ਤੁਹਾਡਾ ਮੰਨ ਲਓ C D P ਦਾ ਕੋਈ ਇੱਕ ਟੌਪਿਕ ਵੀਕ ਹੈ, ਤੁਹਾਨੂੰ ਨਹੀਂ ਪਤਾ ਲੱਗਦਾ, ਕਿਉਂਕਿ ਟੌਪਿਕ ਵਾਈਜ਼ ਵੀਡੀਓਜ਼ ਬਣੀਆਂ ਹੋਈਆਂ ਨੇ, ਥਿਊਰੀ ਵਾਈਜ਼ ਵੀਡੀਓ ਬਣੀਆਂ ਹੋਈਆਂ ਨੇ, ਤਾਂ ਜਰੂਰ ਇੱਕ ਵੀਡੀਓ ਜਾ ਕੇ ਦੇਖੋ, ਡੈਫੀਨੇਟਲੀ ਤੁਹਾਨੂੰ ਪਸੰਦ ਆਏਗੀ। ਐਂਡ ਜੋ ਆਪਾਂ ਐਨਾਲਿਸਿਸ ਹੈ ਉਹ ਪੇਪਰ ਦਾ ਇਦਾਂ ਹੀ ਕਰਦੇ ਰਹਾਂਗੇ। ਲੇਟਰ ਔਨ ਤੁਹਾਨੂੰ ਹੋਰ ਵੀ ਪੇਪਰ ਦੇ ਨੇੜੇ ਵੀਡੀਓਜ਼ ਦੇਖਣ ਨੂੰ ਮਿਲਣਗੀਆਂ। So that's all for today ਜੀ। ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਸੀ, ਬਟ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਤੁਹਾਡੇ ਲਈ, ਕਿਉਂਕਿ ਜ਼ਰੂਰ ਸਾਨੂੰ ਅਗਰ ਸਾਨੂੰ ਇਹ ਪਤਾ ਲੱਗ ਜੇ ਕਿ ਸੋਰਸ ਕੀ ਹੋ ਸਕਦਾ ਹੈ ਪੇਪਰ ਦਾ, ਪੇਪਰ ਕਿੱਥੋਂ ਆ ਸਕਦਾ ਹੈ, ਤਾਂ ਕਲੀਅਰ ਕਰਨਾ ਤਾਂ ਪੇਪਰ ਈਜ਼ੀ ਹੈ, ਨਾਲ ਦੀ ਨਾਲ ਅਸੀਂ ਬਹੁਤ ਚੰਗਾ ਜਿਹੜਾ ਸਕੋਰ ਹੈ ਉਹ ਵੀ ਹਾਸਲ ਕਰ ਸਕਦੇ ਹਾਂ ਪੇਪਰ ਦੇ ਵਿੱਚੋਂ। ਸੋ that's all ਜੀ, thank you for watching.